ਆਏ ਦਿਨ ਹੀ ਪੰਜਾਬ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਸੁਨਾਮ ਤੋਂ ਸਾਹਮਣੇ ਆਇਆ ਏ, ਜਿੱਥੇ ਬੱਸ ਸਟੈਂਡ ਨੇੜੇ ਦੋ ਨੌਜਵਾਨਾਂ ਨੇ ਇੱਕ ਵਿਅਕਤੀ ਨੂੰ ਚਾਕੂ ਮਾਰ ਕੇ ਉਸ ਦਾ ਮੋਬਾਈਲ ਫੋਨ ਅਤੇ ਆਧਾਰ ਕਾਰਡ ਖੋਹ ਲਿਆ ਅਤੇ ਉਹ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਵਿਅਕਤੀ ਦਾ ਨਾਂ ਰਾਜਕੁਮਾਰ ਦੱਸਿਆ ਜਾ ਰਿਹਾ ਹੈ। ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਸਥਾਨਕ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਸਨੇ ਕੀ ਕੁਝ ਕਿਹਾ, ਤੁਸੀਂ ਸੁਣੋ।
ਨਾਮ ਕੀ ਹੈ ਤੁਹਾਡਾ?
ਰਾਜ ਕੁਮਾਰ ਆ ਜੀ।
ਇਹ ਕੀ ਹੋਇਆ ਕਿਵੇਂ ਇਹ?
ਇਹ ਜਿਹੜੀ ਪੀੜੀ ਪਈ ਹੈ ਜੀ, ਉਹਦੇ ਬਾਹਰਲੇ ਪਾਸੇ ਬੈਠਾ ਸੀ ਮੈਂ, ਬੀੜੀ ਬੱਤੀ ਪੀਣ ਗਿਆ ਸੀ ਮੈਂ।
ਠੀਕ ਹੈ।
ਸੁੱਖੇ ਦੇ ਪਹਿਲਾਂ ਚਾਹ ਪੀ ਕੇ ਫਿਰ ਮੈਂ ਉੱਧਰ ਬਹਿ ਗਿਆ, ਮੈਂ ਤਾਂ ਬੀੜੀ ਬੱਤੀ ਪੀ ਲੈਂਦੇ ਹਾਂ।
ਹਾਂ ਹਾਂ।
ਆਣ ਸਾਰ ਦੋ ਮੁੰਡੇ ਆਏ, ਉਹਦੇ ਮੇਰਾ ਮੂੰਹ ਬੰਦ ਕਰਨ ਲੱਗੇ, ਮੈਂ ਚਾਂਗ ਮਾਰੀ ਉਹਦੇ, ਰੌਲਾ ਪਾਇਆ, ਕਹਿੰਦਾ ਬੋਲੇਗਾ ਚਾਕੂ ਮਾਰ ਦਾਂਗੇ, ਮਾਰ ਦਾਂਗੇ ਤੈਨੂੰ। ਬੰਦਿਆਂ ਦੀ ਮੈਨੂੰ ਸਿਆਣ ਆ ਜੀ।
ਬੰਦੇ ਪਛਾਣਦਾ ਹੈ?
ਹਾਂ ਜੀ।
ਕੀ ਖੋਹ ਕੇ ਕੀ ਲੈ ਗਏ?
ਫੋਨ ਖੋਹ ਕੇ ਲੈ ਕੇ ਆਧਾਰ ਕਾਰਡ ਜੀ।
ਹੈਂ?
ਆਧਾਰ ਕਾਰਡ, ਫੋਨ ਹੈ।
ਆਏ ਦਿਨ ਹੀ ਪੰਜਾਬ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਸੁਨਾਮ ਤੋਂ ਸਾਹਮਣੇ ਆਇਆ ਏ, ਜਿੱਥੇ ਬੱਸ ਸਟੈਂਡ ਨੇੜੇ ਦੋ ਨੌਜਵਾਨਾਂ ਨੇ ਇੱਕ ਵਿਅਕਤੀ ਨੂੰ ਚਾਕੂ ਮਾਰ ਕੇ ਉਸ ਦਾ ਮੋਬਾਈਲ ਫੋਨ ਅਤੇ ਆਧਾਰ ਕਾਰਡ ਖੋਹ ਲਿਆ ਅਤੇ ਉਹ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਵਿਅਕਤੀ ਦਾ ਨਾਂ ਰਾਜਕੁਮਾਰ ਦੱਸਿਆ ਜਾ ਰਿਹਾ ਹੈ। ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਸਥਾਨਕ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਸਨੇ ਕੀ ਕੁਝ ਕਿਹਾ, ਤੁਸੀਂ ਸੁਣੋ।
ਨਾਮ ਕੀ ਹੈ ਤੁਹਾਡਾ?
ਰਾਜ ਕੁਮਾਰ ਆ ਜੀ।
ਇਹ ਕੀ ਹੋਇਆ ਕਿਵੇਂ ਇਹ?
ਇਹ ਜਿਹੜੀ ਪੀੜੀ ਪਈ ਹੈ ਜੀ, ਉਹਦੇ ਬਾਹਰਲੇ ਪਾਸੇ ਬੈਠਾ ਸੀ ਮੈਂ, ਬੀੜੀ ਬੱਤੀ ਪੀਣ ਗਿਆ ਸੀ ਮੈਂ।
ਠੀਕ ਹੈ।
ਸੁੱਖੇ ਦੇ ਪਹਿਲਾਂ ਚਾਹ ਪੀ ਕੇ ਫਿਰ ਮੈਂ ਉੱਧਰ ਬਹਿ ਗਿਆ, ਮੈਂ ਤਾਂ ਬੀੜੀ ਬੱਤੀ ਪੀ ਲੈਂਦੇ ਹਾਂ।
ਹਾਂ ਹਾਂ।
ਆਣ ਸਾਰ ਦੋ ਮੁੰਡੇ ਆਏ, ਉਹਦੇ ਮੇਰਾ ਮੂੰਹ ਬੰਦ ਕਰਨ ਲੱਗੇ, ਮੈਂ ਚਾਂਗ ਮਾਰੀ ਉਹਦੇ, ਰੌਲਾ ਪਾਇਆ, ਕਹਿੰਦਾ ਬੋਲੇਗਾ ਚਾਕੂ ਮਾਰ ਦਾਂਗੇ, ਮਾਰ ਦਾਂਗੇ ਤੈਨੂੰ। ਬੰਦਿਆਂ ਦੀ ਮੈਨੂੰ ਸਿਆਣ ਆ ਜੀ।
ਬੰਦੇ ਪਛਾਣਦਾ ਹੈ?
ਹਾਂ ਜੀ।
ਕੀ ਖੋਹ ਕੇ ਕੀ ਲੈ ਗਏ?
ਫੋਨ ਖੋਹ ਕੇ ਲੈ ਕੇ ਆਧਾਰ ਕਾਰਡ ਜੀ।
ਹੈਂ?
ਆਧਾਰ ਕਾਰਡ, ਫੋਨ ਹੈ।
ਆਏ ਦਿਨ ਹੀ ਪੰਜਾਬ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਸੁਨਾਮ ਤੋਂ ਸਾਹਮਣੇ ਆਇਆ ਏ, ਜਿੱਥੇ ਬੱਸ ਸਟੈਂਡ ਨੇੜੇ ਦੋ ਨੌਜਵਾਨਾਂ ਨੇ ਇੱਕ ਵਿਅਕਤੀ ਨੂੰ ਚਾਕੂ ਮਾਰ ਕੇ ਉਸ ਦਾ ਮੋਬਾਈਲ ਫੋਨ ਅਤੇ ਆਧਾਰ ਕਾਰਡ ਖੋਹ ਲਿਆ ਅਤੇ ਉਹ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਵਿਅਕਤੀ ਦਾ ਨਾਂ ਰਾਜਕੁਮਾਰ ਦੱਸਿਆ ਜਾ ਰਿਹਾ ਹੈ। ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਸਥਾਨਕ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਸਨੇ ਕੀ ਕੁਝ ਕਿਹਾ, ਤੁਸੀਂ ਸੁਣੋ।
ਨਾਮ ਕੀ ਹੈ ਤੁਹਾਡਾ?
ਰਾਜ ਕੁਮਾਰ ਆ ਜੀ।
ਇਹ ਕੀ ਹੋਇਆ ਕਿਵੇਂ ਇਹ?
ਇਹ ਜਿਹੜੀ ਪੀੜੀ ਪਈ ਹੈ ਜੀ, ਉਹਦੇ ਬਾਹਰਲੇ ਪਾਸੇ ਬੈਠਾ ਸੀ ਮੈਂ, ਬੀੜੀ ਬੱਤੀ ਪੀਣ ਗਿਆ ਸੀ ਮੈਂ।
ਠੀਕ ਹੈ।
ਸੁੱਖੇ ਦੇ ਪਹਿਲਾਂ ਚਾਹ ਪੀ ਕੇ ਫਿਰ ਮੈਂ ਉੱਧਰ ਬਹਿ ਗਿਆ, ਮੈਂ ਚੱਲ ਬੀੜੀ ਬੱਤੀ ਪੀ ਲੈਂਦੇ ਹਾਂ।
ਹਾਂ ਹਾਂ
ਆਣ ਸਾਰ ਦੋ ਮੁੰਡੇ ਆਏ, ਉਹਦੇ ਮੇਰਾ ਮੂੰਹ ਬੰਦ ਕਰਨ ਲੱਗੇ, ਮੈਂ ਡਾਂਗ ਮਾਰੀ ਉਹਦੇ, ਰੌਲਾ ਪਾਇਆ, ਕਹਿੰਦਾ ਬੋਲੇਗਾ ਚਾਕੂ ਮਾਰ ਦਾਂਗੇ, ਮਾਰ ਦਾਂਗੇ ਤੈਨੂੰ। ਬੰਦਿਆਂ ਦੀ ਮੈਨੂੰ ਸਿਆਣ ਹੈ ਜੀ।
ਬੰਦੇ ਪਛਾਣਦਾ ਹੈ?
ਹਾਂ ਜੀ।
ਕੀ ਖੋਹ ਕੇ ਕੀ ਲੈ ਗਏ?
ਫੋਨ ਖੋਹ ਕੇ ਲੈ ਕੇ, ਆਧਾਰ ਕਾਰਡ ਜੀ।
ਹੈਂ?
ਆਧਾਰ ਕਾਰਡ, ਫੋਨ ਹੈ।